ਉਹ ਤੁਹਾਡੇ ਪਿਆਰ ਨਾਲ, ਤੁਹਾਡੇ ਜਿਹੜੇ ਸਪੋਰਟ ਨਾਲ, khalsa aid ਨਾਲ ਤੇ ਸਬਰ ਫਾਊਂਡੇਸ਼ਨ ਸਪੋਰਟ ਕਰਦੇ, ਉਹਦੇ ਪਿਆਰ ਦੇ ਨਾਲ ਦੇਖੋ ਨੌਜਵਾਨ ਨੂੰ ਇੱਕ ਸਹਾਰਾ ਮਿਲਦਾ ਵੀ ਅਸੀਂ ਕੀ ਨਹੀਂ ਅਸੀਂ ਅਚੀਵ ਕਰ ਸਕਦੇ, ਕਿੱਥੇ ਨਹੀਂ ਅਸੀਂ ਪਹੁੰਚ ਸਕਦੇ।
ਮੇਰਾ ਨਾ ਸ਼ੁਰੂ ਤੋਂ ਜਿਹੜਾ ਪੰਜਾਬ ਪੁਲਿਸ ਦਾ ਡ੍ਰੀਮ ਸੀਗਾ ਸਰ, ਇਹ ਮੇਰਾ ਸੀਗਾ ਜਾਂ ਤਾਂ ਡੀਐਸਪੀ, ਜਿਵੇਂ ਆਪਾਂ ਪੀਸੀਐਸ ਕਲੀਅਰ ਕਰਦੇ ਹਾਂ, ਜਾਂ ਫਿਰ ਯੂਪੀਐਸਸੀ ਕਰਕੇ ਵੀ ਜਿਹੜਾ ਵੀ ਰੈਂਕ ਮਿਲੂਗਾ।
ਤੁਹਾਡਾ ਜਿਹੜਾ ਸੁਪਨਾ ਆ, ਡ੍ਰੀਮ ਆ ਭਈ ਤੁਹਾਡੀ ਆਪਣੀ ਜਿਹੜਾ ਨੌਕਰੀ ਦਾ ਕੋਈ ਹੁਣ ਪੂਰਾ ਹੋ ਜਾਊਗਾ ਤੁਹਾਡਾ ਖਿਆਲ?
ਜਿਵੇਂ ਸਰ ਤਿਆਰੀ ਕਰਵਾਉਂਦੇ ਸਬਰ ਫਾਊਂਡੇਸ਼ਨ ਤੋਂ, ਸਰ ਵਰਗੇ ਤਿਆਰੀ ਕਰਵਾਉਂਦੇ ਆ, ਤਾਂ ਉੱਥੋਂ ਥੋੜ੍ਹੀ ਮੋਟੀਵੇਸ਼ਨ ਮਿਲਦੀ ਆ ਵੀ ਪੀਸੀਐਸ ਵਗੈਰਾ ਨੂੰ ਆਪਾਂ ਕਲੀਅਰ ਕਰ ਸਕਦੇ ਹਾਂ, ਕੋਈ ਐਡਾ ਡਿਫੀਕਲਟ ਨਹੀਂਗਾ, ਬਸ ਹੋ ਸਕਦਾ ਟਾਈਮ ਲੱਗ ਜਾਏ, 1 ਸਾਲ ਲੱਗ ਜਾਏ, 2 ਸਾਲ ਲੱਗ ਜਾਣ।
ਹਾਂਜੀ। ਜੀ, ਤੁਹਾਡੇ ਬਹੁਤ ਟੌਪ ਮਾਰਕ ਸੀਗੇ, ਤੁਸੀਂ ਕਾਫੀ ਤਰੱਕੀ ਕੀਤੀ ਆਪਣੇ ਮਾਰਕਸ ਦੇ ਵਿੱਚ।
ਹਾਂਜੀ ਸਰ, ਮਤਲਬ ਜੇ ਲਾਸਟ ਟਾਈਮ ਨਾਲ ਮੈਂ ਦੱਸਾਂ ਤਾਂ ਮੇਰਾ ਪਹਿਲਾਂ ਸੀਗਾ ਸਰ 50 ਦੇ ਵਿੱਚ ਸੀਗਾ, ਟੌਪ 50 ਦੇ ਵਿੱਚ। ਇਸ ਵਾਰ ਸਰ ਮੇਰਾ ਰੈਂਕ ਜਿਹੜਾ ਹੈ ਟੌਪ 13 ਆਇਆ।
ਕਈ ਪਰਿਵਾਰ ਇੱਦਾਂ ਦੇ ਵੀ ਹੈਗੇ ਆ ਜਿਹਨਾਂ ਦਾ ਕੋਈ ਪਰਿਵਾਰ ਜਿਹਨਾਂ ਪੜ੍ਹਿਆ ਲਿਖਿਆ ਨੀਗਾ, ਉਹ ਪਰਿਵਾਰ ਦੇ ਇੱਕ ਬੰਦਾ ਜਾਂ ਇੱਕ ਕੁੜੀ ਜਾਂ ਮੁੰਡਾ ਜਿਹਦਾ ਹਾਈ ਲੈਵਲ ਤੇ ਪੜ੍ਹ ਜਾਣ ਤੇ ਅਫਸਰ ਬਣ ਜਾਣ, ਉਹ ਸਾਰਾ ਪਰਿਵਾਰ ਚੱਕ ਲੈਂਦੇ ਆ। ਹਾਂਜੀ ਸੰਗਤ ਜੀ, ਹੁਣ ਤੁਸੀਂ ਇੰਟਰਵਿਊ ਦੇਖਣ ਲੱਗੇ ਆ ਕਿ ਨੌਜਵਾਨ ਪੰਜਾਬ ਦਾ ਮਨਵਿੰਦਰ ਸਿੰਘ, ਜਿਹਨੇ UPSC ਦੇ ਐਗਜ਼ਾਮੀਨੇਸ਼ਨ ਲਈ ਮਦਦ ਚਾਹੀਦੀ ਸੀਗੀ ਤੇ ਸਬਰ ਫਾਊਂਡੇਸ਼ਨ, ਭਾਈ ਜਸਪ੍ਰੀਤ ਸਿੰਘ ਜਲੰਧਰ ਤੇ khalsa aid ਕਾਫੀ ਨੌਜਵਾਨ ਸਪੋਰਟ ਕਰ ਰਹੇ ਆ ਵੀ ਆਪਣੀ ਪੜ੍ਹਾਈ ਲਿਖਾਈ ਕਰਕੇ ਵੱਡੀਆਂ ਵੱਡੀਆਂ ਜੋਬਾਂ ਕਰਨ। ਇਹਨਾਂ ਦੀ ਜਿਹੜੀ ਤਰੱਕੀ ਦੇਖੋ ਕਿੰਨੀ ਤਰੱਕੀ ਕੀਤੀ ਆ। ਇਹਨਾਂ ਐਗਜ਼ਾਮ ਦਿੱਤਾ ਸੀ ਪੰਜਾਬ ਕਾਂਸਟੇਬਲ ਬਣਦਾ, ਜਿੱਦਾਂ ਭਈ ਇੱਕ ਪੇਪਰ ਦੇਣਾ ਪੈਂਦਾ, 3 ਕੁ ਲੱਖ ਬੱਚੇ ਉੱਥੇ ਅਪਲਾਈ ਕਰਦੇ ਇੰਨਾ ਕੁ ਤਕਰੀਬਨ, ਤੇ ਉਹਨਾਂ 3 ਲੱਖ ਚੋਂ 13ਵਾਂ ਆਇਆ, 13ਵੇਂ ਨੰਬਰ ਤੇ। ਹੁਣ ਇਹਨਾਂ ਅਸੀਂ ਇੰਟਰਵਿਊ ਕਰਾਂਗੇ ਭਈ ਦੇਖੋ ਭਈ ਨੌਜਵਾਨ ਸਾਡੇ ਪੰਜਾਬ ਦੇ ਕਿੰਨੀ ਪ੍ਰਾਪਤੀ ਕਰਦੇ। ਇਹਨਾਂ ਨੂੰ ਇੱਕ ਹੋਰ ਫਰੈਂਡਸ਼ਿਪ ਹੈਗੀ ਆ ਧਰਮਪਾਲ ਸਿੰਘ ਦੇ ਨਾਲ, ਜਿਹਦੀ ਸਾਡੀ ਪਹਿਲਾਂ ਇੰਟਰਵਿਊ ਹੋਈ ਸੀਗੀ। ਉਹਨੇ ਬਹੁਤ ਅਚੀਵਮੈਂਟ ਕੀਤੀ, ਬਹੁਤ ਵੱਡੇ ਲੈਵਲ ਤੇ ਹੁਣ ਅਫਸਰ ਬਣੇ ਹੋ ਆ। ਉਹ ਤੁਹਾਡੇ ਪਿਆਰ ਨਾਲ, ਤੁਹਾਡੇ ਜਿਹੜੇ ਸਪੋਰਟ ਨਾਲ, khalsa aid ਨਾਲ ਤੇ ਸਬਰ ਫਾਊਂਡੇਸ਼ਨ ਸਪੋਰਟ ਕਰਦੇ, ਉਹਦੇ ਪਿਆਰ ਦੇ ਨਾਲ ਦੇਖੋ ਨੌਜਵਾਨ ਨੂੰ ਇੱਕ ਸਹਾਰਾ ਮਿਲਦਾ ਵੀ ਅਸੀਂ ਕੀ ਨਹੀਂ ਅਸੀਂ ਅਚੀਵ ਕਰ ਸਕਦੇ, ਕਿੱਥੇ ਨਹੀਂ ਅਸੀਂ ਪਹੁੰਚ ਸਕਦੇ। ਸੋ ਹੁਣ ਤੁਸੀਂ ਇੰਟਰਵਿਊ ਸੁਣਿਓ, ਤੁਸੀਂ ਮੇਰੇ ਖਿਆਲ ਬੜੇ ਖੁਸ਼ ਹੋਣਗੇ ਦੇਖ ਕੇ ਭਈ ਸਾਡੇ ਨੌਜਵਾਨ ਕਿੰਨੇ, ਉਹਨਾਂ ਦਾ ਮਾਈਂਡ ਸੈਟ, ਉਹਨਾਂ ਦੀ ਐਟੀਟਿਊਡ ਕਿੰਨੇ ਪੋਜ਼ੀਟਿਵ ਆ ਤੇ ਅਚੀਵਮੈਂਟ ਕਿੰਨੇ ਲੈਵਲ ਤੇ ਜਾ ਰਹੇ ਆ। ਤੇ ਤੁਹਾਨੂੰ ਪਤਾ ਕਿ ਜ਼ਿੰਦਗੀ ਤੁਹਾਨੂੰ ਕਈ ਵਾਰੀ ਸੱਟ ਲੱਗਦੀ ਜਾਂ ਡਿੱਗਣਾ ਪੈਂਦਾ, ਕੋਈ ਮੁਸ਼ਕਲਾਂ ਆ ਜਾਂਦੀਆਂ, ਤੇ ਇੱਦਾਂ ਦੇ ਨੌਜਵਾਨ ਇਹ ਨਹੀਂ ਦੇਖਦੇ ਵੀ ਹੱਥ ਖੜ੍ਹੇ ਕਰ ਦਿੰਦੇ ਇੱਕਦਮ, ਘੜੀ ਘੜੀ ਖੜ੍ਹੇ ਹੋ ਕੇ ਮੁੜ ਮੁੜ ਕੇ ਫੇਰ ਕੋਸ਼ਿਸ਼ ਕਰਦੇ ਆ। ਤੇ ਅੱਜ ਅਸੀਂ ਇੰਟਰਵਿਊ ਮੇਰੇ ਖਿਆਲ ਸੁਣ ਕੇ ਤੁਸੀਂ ਬੜੇ ਖੁਸ਼ ਹੋਵੋਗੇ ਭਾਈ ਮਨਵਿੰਦਰ ਸਿੰਘ ਦੇ ਐਟੀਟਿਊਡ ਤੇ ਅਚੀਵਮੈਂਟ ਬਾਰੇ। ਮਨਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਸਰ, ਵਾਹਿਗੁਰੂ ਜੀ ਕੀ ਫਤਿਹ।
ਮਨਵਿੰਦਰ ਸਿੰਘ ਹੁਣੀ ਤੁਸੀਂ ਮੇਰੇ ਖਿਆਲ khalsa aid ਨਾਲ ਜਿਹੜੇ UPSC ਦੇ ਐਗਜ਼ਾਮ ਜਿਹੜੇ ਵੀ ਕਾਫੀ ਹਾਈ ਲੈਵਲ ਤੇ ਐਗਜ਼ਾਮ ਹੁੰਦੇ, ਤੁਹਾਡੀ ਆਪਣੀ ਵੀ ਤੁਹਾਡਾ ਫਿਊਚਰ ਚੰਗਾ ਹੋ ਜਾਵੇ, ਉਹਨਾਂ ਵੀ ਜੁਆਇਨ ਕੀਤਾ ਸਾਡੇ ਨਾਲ ਨਾ।
ਹਾਂਜੀ ਸਰ, ਮੈਂ ਜਨ ਫੈਬ ਚ ਕਰ ਲਿਆ ਸੀਗਾ 2024 ਚ।
ਤੇ ਤੁਸੀਂ ਆਪਣੀ ਪਰਿਵਾਰ ਬਾਰੇ ਥੋੜ੍ਹਾ ਦੱਸੋਗੇ ਭਈ ਕਿੱਦਾਂ ਤੁਸੀਂ ਇੱਧਰ ਆਏ ਆ, ਪੜ੍ਹਾਈ ਲਿਖਾਈ ਦਾ ਜੇ ਤੁਸੀਂ ਆਪ ਤੁਹਾਨੂੰ ਫੰਡ ਕਰਨਾ ਪੈਂਦਾ, ਆਪ ਪੈਸੇ ਦੇਣੇ ਪੈਂਦੇ, ਕਿੱਦਾਂ ਔਖਾ ਹੋਣਾ ਸੀਗਾ?
ਹਾਂਜੀ ਸਰ। ਸਰ ਐਕਚੁਅਲੀ ਮਤਲਬ ਜਿਵੇਂ ਵੀ ਪੇਰੈਂਟਸ ਸਾਡੇ ਮੇਰੇ ਫਾਰਮਰ ਹੀ ਸੀਗੇ, ਮਤਲਬ ਕੁਛ ਜ਼ਿਆਦਾ ਦਾ ਖਾਸ ਨਹੀਂ ਸੀਗਾ।
ਤੇ ਪਰ ਉਸ ਤੋਂ ਬਾਅਦ ਸਰ ਜਿਵੇਂ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਇੱਧਰ ਆਇਆ, ਇਸ ਲਾਈਨ 'ਚ ਆਇਆ ਗੌਰਮੈਂਟ ਜੋਬ ਦੀ 'ਚ, ਤਾਂ ਮੈਂ ਪਹਿਲਾਂ ਇੱਥੇ ਆਫਲਾਈਨ ਵੀ ਇੱਕ ਦੋ ਜਗ੍ਹਾ ਤੋਂ ਕਿਉਂਕਿ ਟਰਾਈ ਕੀਤਾ ਸੀਗਾ, khalsa aid ਦਾ ਮੈਨੂੰ ਥੋੜ੍ਹਾ ਲੇਟ ਪਤਾ ਲੱਗਿਆ।
ਹਾਂਜੀ
ਤਾਂ ਸਰ ਉਦੋਂ ਮਤਲਬ 6 ਕੁ ਮਹੀਨਿਆਂ, 3 ਕੁ ਮੰਥ ਦਾ ਹੁੰਦਾ ਸੀ 12-13 ਹਜ਼ਾਰ ਨੋਰਮਲ ਐਗਜ਼ਾਮ, ਜਿਵੇਂ ਆਪਣੇ PSSSB ਹੋ ਗਏ, ਕਾਂਸਟੇਬਲ ਵਗੈਰਾ ਦੇ ਹੋ ਗਏ। ਫਰਦਰ ਸਰ ਜੇ ਆਪਾਂ UPSC PCS ਵਗੈਰਾ ਲਈ ਕਰਦੇ ਸੀ, ਉਹ 1 ਈਅਰ ਦਾ ਕੋਰਸ ਹੁੰਦਾ ਸੀ ਉਹਨਾਂ ਦਾ, ਮਤਲਬ 1 ਲੱਖ ਤੋਂ ਲੈ ਕੇ 2-3 ਲੱਖ ਤੱਕ ਦਾ ਉਹਨਾਂ ਦਾ ਫਾਊਂਡੇਸ਼ਨ ਕੋਰਸ ਹੁੰਦਾ ਸੀ। ਸਰ ਜੇ ਮਤਲਬ ਦਿੱਲੀ ਵਗੈਰਾ ਤੋਂ ਕਰਦੇ ਸੀ ਫਿਰ ਉਹ ਵੀ ਅੱਪ ਚੱਲ ਜਾਂਦਾ ਸੀ, ਜਿਵੇਂ 2.5-3 ਲੱਖ, 4 ਲੱਖ।
ਹਾਂਜੀ
ਮੈਂ 2024 'ਚ ਸਰ ਮਤਲਬ ਜਦੋਂ ਸਰ ਨਾਲ ਜੁੜਿਆ, ਜਤਨ ਬਜਾਜ ਸਰ ਨਾਲ, ਤਾਂ ਉਹਨਾਂ ਨੇ ਪਹਿਲਾਂ ਸ਼ੁਰੂ ਸ਼ੁਰੂ 'ਚ ਤਾਂ ਟੀਚਰ ਨਹੀਂ ਜਾਣਦੇ ਸੀਗੇ, ਫਿਰ ਟੈਸਟ ਵਗੈਰਾ ਹੋਏ, ਸਰ ਨਾਲ ਥੋੜ੍ਹੀ ਇੰਟਰੈਕਸ਼ਨ ਹੋਈ, ਤਾਂ ਉਹਨਾਂ ਨੇ ਮਤਲਬ ਕਾਫੀ ਗਾਈਡ ਕੀਤਾ ਮੈਨੂੰ ਸਰ। ਮਤਲਬ ਸਿਰਫ ਇਹ ਨਹੀਂ ਕਹਿੰਦਾ ਗਾ ਮੈਂ ਵੀ UPSC PCS ਲਈ ਉਹਨਾਂ ਨੇ ਫੋਰਸ ਕੀਤਾ ਵੀ ਤੁਸੀਂ ਇਹੀ ਕਰੋ, ਉਹਨਾਂ ਨੇ ਮਤਲਬ ਇਹ ਵੀ ਗਾਈਡ ਕੀਤਾ ਸਰ ਵੀ ਜਿਵੇਂ ਲੋ ਲੈਵਲ ਦੇ ਐਗਜ਼ਾਮ ਆ, ਕਿਉਂਕਿ ਆਪਾਂ ਸਰ ਵੀ ਜਿਵੇਂ ਅਸੀਂ ਸੀਗੇ ਸਟੂਡੈਂਟ, ਮੇਰੇ ਨਾਲ ਦਾ ਇੱਕ ਹੋਰ ਮੇਰਾ ਦੋਸਤ ਸੀਗਾ, ਉਹ ਵੀ ADO ਲੱਗਿਆ, ਉਹਨੇ ਮੈਨੂੰ ਮਤਲਬ ਦੱਸਿਆ ਸੀਗਾ ਸਰ।
ਹਾਂਜੀ ਹਾਂਜੀ
ਤਾਂ ਮਤਲਬ ਉਹਨਾਂ ਨੇ ਸਾਨੂੰ ਗਾਈਡ ਵੀ ਕੀਤਾ ਸਰ ਨੇ ਵੀ ਤੁਸੀਂ ਨਾ ਪਹਿਲਾਂ ਪੌੜੀ ਦਰ ਪੌੜੀ ਅੱਗੇ ਜਾਓ, ਕੋਈ ਵੀ ਐਗਜ਼ਾਮ ਆਉਂਦਾ ਗੌਰਮੈਂਟ ਦਾ ਆਪਾਂ ਉਹਨੂੰ ਕਲੀਅਰ ਕਰਦੇ ਜਾਂਦੇ ਹਾਂ, ਅੱਗੇ ਆਪਾਂ ਆਪਦੀ ਤਿਆਰੀ ਕਰਦੇ ਜਾਵਾਂਗੇ, ਕਿਉਂਕਿ ਆਪਾਂ ਨੂੰ ਇਹ ਮਤਲਬ ਕਿਤੇ ਵੀ ਜ਼ਰੂਰੀ ਨਹੀਂ ਕਿ ਆਪਾਂ ਫਸਟ ਅਟੈਂਪਟ ਦੇ ਵਿੱਚ UPSC ਜਾਂ PCS clear ਕਰ ਦੇਵਾਂਗੇ।
ਹਾਂਜੀ ਹਾਂਜੀ
ਆਪਣਾ ਮਤਲਬ ਸਰ ਵੀ ਮੇਨ ਟਾਰਗੇਟ ਇਹ ਵੀ ਆਪਾਂ ਇੱਕ ਵਾਰੀ ਕੋਈ ਵੀ ਜੋਬ ਮਿਲ ਗਈ, ਫਿਰ ਉਹਦੇ ਨਾਲ ਨਾਲ ਤਿਆਰੀ ਕੀਤੀ, ਅੱਗੇ ਤਿਆਰੀ ਕੀਤੀ, ਅੱਗੇ ਤਿਆਰੀ ਕੀਤੀ, ਵੀ ਆਪਾਂ ਜਿਹੜਾ ਵੀ ਆਪਣਾ ਡ੍ਰੀਮ ਆਪਾਂ ਉਹਨੂੰ ਅਚੀਵ ਕਰ ਲਈਏ।
ਹਾਂਜੀ ਹਾਂਜੀ। ਪਰ ਤੁਹਾਡਾ ਡ੍ਰੀਮ ਹੈ ਵੀ ਤੁਸੀਂ ਪੁਲਿਸ, ਜਿਹੜੀ ਪੰਜਾਬ ਪੁਲਿਸ ਦੇ ਪਈ ਤੁਸੀਂ ਜੁਆਇਨ ਕਰਨਾ, ਵਿੱਚ ਭਰਤੀ ਹੋਣਾ, ਪਈ ਕਿਹੜੇ ਰੈਂਕ ਤੇ ਹੋਣਾ ਸੀ ਭਰਤੀ ਤੁਸੀਂ?
ਸਰ ਮਤਲਬ ਸਰ ਮਤਲਬ ਮੇਰਾ ਨਾ ਸ਼ੁਰੂ ਤੋਂ ਜਿਹੜਾ ਪੰਜਾਬ ਪੁਲਿਸ ਦਾ ਡ੍ਰੀਮ ਸੀਗਾ ਸਰ, ਇਹ ਮੇਰਾ ਸੀਗਾ ਜਾਂ ਤਾਂ DSP, ਜਿਵੇਂ ਆਪਾਂ PCS clear ਕਰਦੇ ਹਾਂ, ਜਾਂ ਫਿਰ UPSC ਕਰਕੇ SPS ਵੀ ਜਿਹੜਾ ਵੀ ਰੈਂਕ ਮਿਲੂਗਾ, SP ਦਾ ਰੈਂਕ, ਉਹ ਰੈਂਕ ਤੇ ਜਾਵਾਂ ਸਰ।
ਹਾਂਜੀ
ਸੀਗਾ ਫੋਕਸ ਮੇਰਾ ਪੰਜਾਬ ਪੁਲਿਸ ਦਾ ਸਰ। ਉਦੋਂ ਬਾਅਦ ਮੈਂ GD ਵਗੈਰਾ ਦੇ ਐਗਜ਼ਾਮ ਵੀ ਦਿੱਤੇ ਸੀਗੇ, ਪਰ ਉਧਰ ਮੈਂ ਗਿਆ ਨਹੀਂ ਸਰ।
ਹਾਂਜੀ ਹਾਂਜੀ।
ਮੇਨ ਫੋਕਸ ਸਰ ਮੇਰਾ ਪੁਲਿਸ 'ਚ ਸੀਗਾ ਵੀ ਮੈਨੂੰ ਜਾਂ ਫਿਰ ਐਕਸਾਈਜ਼ ਵਗੈਰਾ 'ਚ ਮਿਲ ਜੇ, ਐਕਸਾਈਜ਼ ਇੰਸਪੈਕਟਰ ਵਗੈਰਾ ਦੀ ਹੋ ਗਈ ਜਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਵੀ। ਡਿਫੈਂਸ 'ਚ ਮੇਰਾ ਥੋੜ੍ਹਾ ਜ਼ਿਆਦਾ ਸੀਗਾ ਸਰ ਫੋਕਸ।
ਨਹੀਂ ਨਹੀਂ, ਬਹੁਤ ਵਧੀਆ। ਫਿਰ ਹੁਣ ਜੇ ਤੁਹਾਡੇ ਕੋਈ ਆਸ ਸੀਗੀ ਵੀ ਤੁਹਾਡੇ ਕੋਈ ਹੱਥ ਫੜੂਗਾ ਇੱਦਾਂ ਪੜ੍ਹਾਈ ਕਰਨ ਦਾ?
ਸਰ ਮਤਲਬ ਇੱਦਾਂ ਸੀਗਾ ਵੀ ਫੈਮਿਲੀ ਮੇਰੀ ਥੋੜ੍ਹੀ ਐਜੂਕੇਟਡ ਸੀਗੀ, ਜਿਵੇਂ ਮੇਰੇ ਫਾਦਰ ਸਾਹਿਬ ਸੀ ਜੋ, ਉਹ ਪਹਿਲਾਂ ਤੋਂ ਮਤਲਬ ਉਹਨਾਂ ਨੇ ਗ੍ਰੈਜੂਏਸ਼ਨ ਵਗੈਰਾ ਕੀਤੀ ਸੀਗੀ।
ਬਹੁਤ ਵਧੀਆ,
ਫਿਰ ਮੇਰੇ ਜੋ ਵੱਡੇ ਸਿਸਟਰ ਸੀਗੇ ਉਹਨਾਂ ਦੀ ਵੀ ਗ੍ਰੈਜੂਏਸ਼ਨ ਸੀਗੀ, ਪੋਸਟ ਗ੍ਰੈਜੂਏਸ਼ਨ ਸੀ, MA MEd ਸੀਗੇ ਉਹ ਗੌਰਮੈਂਟ ਜੋਬ 'ਤੇ ਨੇ। ਛੋਟੇ ਸਿਸਟਰ ਵੀ ਮੇਰੇ ਕਾਫੀ ਕੁਆਲੀਫਾਈਡ ਨੇ, BSc IT ਉਹਨਾਂ ਦੀ ਕੀਤੀ ਆ।
ਵਧੀਆ।
ਬੈਕਗਰਾਉਂਡ ਮੇਰਾ ਜ਼ਰੂਰ ਸਰ ਮਤਲਬ ਸਟੱਡੀ ਨਾਲ ਰਿਲੇਟਡ ਸੀਗਾ, ਪਰ ਇੱਕ ਚੀਜ਼ ਸੀ ਵੀ ਗਾਈਡੈਂਸ, ਕਿਉਂਕਿ ਸਾਡੇ ਪਰਿਵਾਰ 'ਚ ਕੋਈ ਵੀ ਗੌਰਮੈਂਟ ਜੋਬ ਨਹੀਂ ਸੀਗਾ। ਸਿਸਟਰ ਵੀ ਮੇਰੇ ਥੋੜ੍ਹਾ ਟਾਈਮ ਪਹਿਲਾਂ ਹੀ ਹੁਣ ਜੁਆਇਨ ਕੀਤੇ ਨੇ ਉਹ ਮੇਰੇ ਆਫਟਰ ਮੈਰਿਜ, ਤਾਂ ਇੰਨਾ ਜ਼ਿਆਦਾ ਫੋਕਸ ਨਹੀਂ ਸੀਗਾ ਨਾ ਹੀ ਸਰ। ਮਤਲਬ ਜਿਵੇਂ ਸਾਡੇ ਜਿਹੜੇ ਪਿੰਡ ਸੀਗੇ ਪਹਿਲਾਂ, ਉਧਰ ਬੱਸ ਵਗੈਰਾ ਦੀ ਹੈ ਨਹੀਂ ਸੀ ਅਵੇਲੇਬਿਲਿਟੀ, ਵੀ ਆਪਾਂ ਬੱਸ ਵਗੈਰਾ ਨਹੀਂ ਆਉਂਦੀ ਸੀ, ਦੂਜੇ ਪਿੰਡ ਤੋਂ ਜਾ ਕੇ ਜਾਂਦੇ ਸੀ।
ਤੁਸੀਂ ਮੁਕਤਸਰ ਦੇ ਏਰੀਏ ਤੋਂ, ਇਲਾਕੇ ਤੋਂ ਨਾ? ਹਾਂਜੀ, ਤੁਹਾਡਾ ਪਿੰਡ ਕਿਹੜਾ?
ਹਾਂਜੀ ਹਾਂਜੀ ਸਰ, ਭੰਗ ਚੜੀ ਹੈ ਸਰ ਮੇਰਾ ਪਿੰਡ।
ਜੀ ਹਾਂਜੀ।
ਮਤਲਬ ਜਦੋਂ ਸਰ ਅਸੀਂ ਮਤਲਬ ਮੈਂ ਜਦੋਂ ਸੀਨੀਅਰ ਸੈਕੰਡਰੀ ਸੀਗਾ, ਉਦੋਂ ਸਾਡੇ ਪਿੰਡ ਬੱਸਾਂ ਵਗੈਰਾ ਨਹੀਂ ਸੀਗੀਆਂ, ਸਰਵਿਸ ਨਹੀਂ ਸੀਗੀ, ਜਾਂ ਤਾਂ ਨਾਲ ਦੇ ਪਿੰਡ ਤੋਂ ਅਸੀਂ ਆਪਦਾ ਵਹੀਕਲ ਲੈ ਕੇ ਜਾਂਦੇ ਸੀਗੇ। ਫਿਰ ਸਰ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਇੱਥੇ ਮੂਵ ਕਰ ਲਿਆ ਸੀਗਾ ਗਿੱਦੜਬਾਹੇ। ਇਹ ਵੀ ਇੱਕ ਹਾਂਜੀ ਸਰ।
ਹਾਂਜੀ।
ਤੇ ਫਿਰ ਇੱਥੋਂ ਮੈਂ ਅੱਗੇ ਆਪਦਾ ਕੰਟੀਨਿਊ ਰੱਖਿਆ ਕੰਮ ਸਟੱਡੀ ਵਾਲਾ। ਫਿਰ 2024 ਚ ਮੈਨੂੰ ਸਰ ਨਾਲ ਮੁਲਾਕਾਤ ਹੋਈ, ਉਹਨਾਂ ਨੇ ਦੱਸਿਆ ਤੇ ਕਾਫੀ guidance, free of cost guidance ਦਾ ਮਤਲਬ ਸਰ ਇੱਦਾਂ ਸੀਗਾ ਵੀ ਕਾਫੀ ਬੈਨੀਫਿਟ ਮਿਲਿਆ। ਐਗਜ਼ਾਮ ਮੈਂ ਪਹਿਲਾਂ ਵੀ ਦਿੱਤੇ, ਮੈਨੂੰ ਥੋੜ੍ਹਾ ਐਕਸਪੀਰੀਅੰਸ ਸੀਗਾ 1-1.5 ਸਾਲ 'ਚ, ਪਰ ਸਰ ਜਦੋਂ ਮਤਲਬ ਸਰ ਨੇ ਗਾਈਡ ਵੀ ਕੀਤਾ ਵੀ ਆਪਾਂ ਅਟੈਂਪਟ ਕਿਵੇਂ ਕਰਨਾ, ਜਾਂ ਜਿਹੜਾ ਆਪਾਂ ਨੂੰ ਨਹੀਂ, ਜਦੋਂ ਆਪਾਂ ਅਟੈਂਪਟ ਵੀ ਹੋ ਗਿਆ ਉਸ ਤੋਂ ਬਾਅਦ ਸਰ ਜਿਵੇਂ ਮੇਰਾ ਸਰ ਉਹ ਸੀਗਾ ਟਰਾਇਲ ਸੀਗਾ, ਉਦੋਂ ਵੀ ਕਾਫੀ ਟਾਈਮ ਸਰ ਮਤਲਬ ਮੈਨੂੰ ਫੋਨ ਕਰਕੇ ਗਾਈਡ ਕਰਦੇ ਰਹੇ ਵੀ ਜੇ ਕਿਸੇ ਚੀਜ਼ ਦੀ।
ਜਿਹੜੇ ਸਬਰ ਫਾਊਂਡੇਸ਼ਨ ਵਾਲੇ?
ਹਾਂਜੀ ਸਰ, ਵੀ ਜਤਨ ਸਰ ਕਾਲ ਤੇ ਮੈਨੂੰ ਦੱਸਦੇ ਰਹੇ ਵੀ ਜੇਕਰ ਤੁਹਾਨੂੰ ਵੀ ਕਿਸੇ ਵੀ ਤਰੀਕੇ ਦੀ ਲੋੜ ਹੈਗੀ, ਜਿਵੇਂ ਟਰਾਇਲ ਦੇ ਲਈ ਕਿਸੇ ਫਿਜ਼ੀਕਲ ਦੀ ਹੈਗੀ ਹੈ ਲੋੜ, ਵੀ ਕੋਈ ਵੀ ਕੋਚ ਕਰੇ ਤੁਹਾਨੂੰ, ਤਾਂ ਅਸੀਂ ਉਹਨਾਂ ਬਾਰੇ ਵੀ ਦੱਸ ਸਕਦੇ ਹਾਂ, ਅਵੇਲੇਬਲ ਕਰਾ ਸਕਦੇ ਹਾਂ, ਤੁਸੀਂ ਕਿੰਨੇ ਸਟੂਡੈਂਟ ਹੋ।
ਹਾਂਜੀ ਹਾਂਜੀ ਹਾਂਜੀ।
ਸਰ ਮਤਲਬ ਉਹ ਕਾਫੀ ਸੀਗਾ ਵੀ ਮੇਰੇ ਲਈ ਮੋਟੀਵੇਟ ਕਰਨ ਲਈ ਵੀ ਇੱਕ ਚੰਗੀ ਸੀਗੀ। ਤੇ ਉਸ ਤੋਂ ਪਹਿਲਾਂ ਐਗਜ਼ਾਮ ਵਗੈਰਾ ਲਈ ਵੀ ਸਰ ਨਾਲ ਮੇਰੀ ਗੱਲ ਹੁੰਦੀ ਰਹੀ, ਵਿਸ਼ਾਲ ਸਰ ਨਾਲ ਮੇਰੀ ਗੱਲ ਹੁੰਦੀ ਰਹੀ, ਉਹ ਸਾਨੂੰ ਸੀਐਟ ਕਰਵਾਉਂਦੇ ਸੀਗੇ, ਸੀਸੈਟ ਸਰ। ਤਾਂ ਉਹਦੇ 'ਚ ਵੀ ਮੈਥ ਵਗੈਰਾ ਮਤਲਬ ਮੇਰੇ ਸੀਗੇ 40 ਦੇ ਵਿੱਚੋਂ ਸਰ 38 39 ਮਾਰਕਸ ਸੀਗੇ ਮੇਰੇ।
ਜੀ, ਤੁਹਾਡੇ ਬਹੁਤ ਟੌਪ ਮਾਰਕ ਸੀਗੇ, ਤੁਸੀਂ ਕਾਫੀ ਤਰੱਕੀ ਕੀਤੀ ਆਪਣੇ ਮਾਰਕਸ ਦੇ ਵਿੱਚ।
ਹਾਂਜੀ ਸਰ, ਮਤਲਬ ਜੇ ਲਾਸਟ ਟਾਈਮ ਨਾਲ ਮੈਂ ਦੱਸਾਂ ਤਾਂ ਮੇਰਾ ਪਹਿਲਾਂ ਸੀਗਾ ਸਰ 50 ਦੇ ਵਿੱਚ ਸੀਗਾ, ਟੌਪ 50 ਦੇ ਵਿੱਚ। ਇਸ ਵਾਰ ਸਰ ਮੇਰਾ ਰੈਂਕ ਜਿਹੜਾ ਹੈ ਟੌਪ 13 ਆਇਆ।
ਵੈਰੀ ਗੁੱਡ, ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਉਹ ਇੰਪਰੂਵਮੈਂਟ ਹੋਈ ਸਰ ਮੇਰੀ।
ਤੁਹਾਡੀ ਮਿਹਨਤ ਨਾਲ ਹੋਇਆ, ਤੁਸੀਂ ਚਾਹੁੰਦਾ ਕੁਝ ਕਰੀਏ। ਤੇ ਹੁਣ ਤੁਹਾਡੀ ਕੀ ਆਸ ਹੈ ਵੀ ਤੁਹਾਡਾ ਜਿਹੜੇ ਮਾਰਕ ਇੰਨੇ ਹਾਈ ਆ, ਤੁਸੀਂ ਬੜੇ ਬਈ ਇੰਟੈਲੀਜੈਂਟ ਵੀ ਆ, ਵੀ ਤੁਹਾਡਾ ਜਿਹੜਾ ਸੁਪਨਾ ਆ, ਡ੍ਰੀਮ ਆ ਭਈ ਤੁਹਾਡੀ ਆਪਣੀ ਜਿਹੜਾ ਨੌਕਰੀ ਦਾ ਭਈ ਹੁਣ ਪੂਰਾ ਹੋ ਜਾਊਗਾ ਤੁਹਾਡਾ ਖਿਆਲ?
ਹਾਂਜੀ ਸਰ, ਮਤਲਬ ਜਿਵੇਂ ਸਰ ਤਿਆਰੀ ਕਰਵਾਉਂਦੇ ਸਬਰ ਫਾਊਂਡੇਸ਼ਨ ਤੋਂ, ਸਰ ਵਰਗੇ ਤਿਆਰੀ ਕਰਵਾਉਂਦੇ ਆ। ਸਪੈਸ਼ਲੀ ਸਰ ਨੂੰ ਜਦੋਂ ਵੀ ਲੋੜ ਹੁੰਦੀ ਆ ਮੈਂ ਕਾਲ ਕਰ ਲੈਂਦਾ, ਸਰ ਪਹਿਲੀ ਵਾਰੀ 'ਚ ਕਾਲ ਅਟੈਂਡ ਕਰਦੇ ਆ, ਗਾਈਡ ਵੀ ਕਰਦੇ ਆ, ਬੁਲਾ ਵੀ ਲੈਂਦੇ ਵੀ ਜੇ ਕਿਸੇ ਵੀ ਤਰੀਕੇ ਦੀ ਲੋੜ ਹੈਗੀ ਤਾਂ ਤੁਸੀਂ ਜਲੰਧਰ ਆ ਕੇ ਗਾਈਡੈਂਸ ਲੈ ਸਕਦੇ ਹੋ ਨਾ ਸਰ।
ਬਹੁਤ ਵਧੀਆ।
ਤਾਂ ਉੱਥੋਂ ਥੋੜ੍ਹੀ ਮੋਟੀਵੇਸ਼ਨ ਮਿਲਦੀ ਆ ਵੀ PCS ਵਗੈਰਾ ਨੂੰ ਆਪਾਂ ਕਲੀਅਰ ਕਰ ਸਕਦੇ ਹਾਂ, ਕੋਈ ਐਡਾ ਡਿਫੀਕਲਟ ਨਹੀਂ ਗਾ।
ਹਾਂਜੀ ਹਾਂਜੀ।
ਬਸ ਹੋ ਸਕਦਾ ਟਾਈਮ ਲੱਗ ਜਾਏ, 1 ਸਾਲ ਲੱਗ ਜਾਏ, 2 ਸਾਲ ਲੱਗ ਜਾਣ, ਪਰ ਜਦੋਂ ਆਪਾਂ ਸਰ ਕੰਟੀਨਿਊਸ ਰੱਖਦੇ ਹਾਂ ਤਿਆਰੀ ਨੂੰ ਤਾਂ ਉਹਦੇ 'ਚ ਹੋ ਸਕਦਾ ਵੀ ਥੋੜ੍ਹਾ ਟਾਈਮ ਲੱਗੇ, ਪਰ ਹੋ ਸਕਦਾ ਸਰ, ਕੋਈ ਡਿਫੀਕਲਟ ਐਡਾ ਨਹੀਂ ਗਾ।
ਨਹੀਂ, ਹਾਂਜੀ ਹਾਂਜੀ। ਹੁਣ ਤੁਹਾਡੇ ਜਿਹੜੇ ਕੋਈ ਤੁਹਾਡੇ ਵਰਗੇ ਨੌਜਵਾਨ ਆ ਪੰਜਾਬ ਦੇ ਵਿੱਚ ਜਿਹਨੂੰ ਇੱਦਾਂ ਪਈ ਇੱਕ ਓਪਰਚੁਨਿਟੀ ਮਿਲਦੀ ਨੀ ਗੀ, ਭਈ ਤੁਹਾਡਾ ਕੀ ਖਿਆਲ ਹੈ ਭਈ ਹੋਰ ਵੀ ਜਥੇਬੰਦੀਆਂ ਆਪਣੇ ਪੰਜਾਬ 'ਚ ਹੋਣੀਆਂ ਚਾਹੀਦੀਆਂ ਇਹਨਾਂ ਦੀ ਸਪੋਰਟ, ਜਿੱਦਾਂ ਸਬਰ ਫਾਊਂਡੇਸ਼ਨ ਆ, khalsa aid ਨਾਲ ਜੁੜੀ ਹੋਈ ਸਬਰ ਫਾਊਂਡੇਸ਼ਨ ਹੈ, ਹੋਰ ਵੀ ਜਥੇਬੰਦੀਆਂ ਨੂੰ ਇੱਦਾਂ ਆਪਣੇ ਨੌਜਵਾਨ ਦਾ ਹੱਥ ਫੜਨਾ ਚਾਹੀਦਾ ਫਿਰ ਉਹ ਵੀ ਆਪਣੀ ਤਰੱਕੀ ਕਰਨ?
ਸਰ, ਮਤਲਬ ਜਿੰਨੇ ਵੀ ਮੇਰੇ ਹੁਣ ਛੋਟੇ ਭੈਣ ਭਰਾ, ਤਾਂ ਸਰ ਮੈਂ ਉਹਨਾਂ ਨੂੰ ਹਮੇਸ਼ਾ ਗਾਈਡ ਕਰਦਾ ਰਹਿੰਦਾ ਵੀ ਤੁਸੀਂ ਜਿੱਥੋਂ ਵੀ ਕੰਫਰਟੇਬਲ ਆ ਉੱਥੋਂ ਤਿਆਰੀ ਕਰ ਲਓ, ਵੀ ਕੋਈ, ਕਿਉਂਕਿ ਟੀਚਰ ਵੀ ਡਿਪੈਂਡ ਕਰਦਾ ਵੀ ਆਪਾਂ ਨੂੰ, ਕਿਸੇ ਨੂੰ ਕੋਈ ਟੀਚਰ ਸਮਝ ਆਉਂਦਾ, ਕਿਸੇ ਨੂੰ ਨਹੀਂ ਆਉਂਦਾ।
ਹਾਂਜੀ
ਪਰ ਮੈਂ ਫਿਰ ਵੀ ਦੱਸਦਾ ਵੀ ਜੇ ਤੁਹਾਡੇ ਕੋਲ ਪੇ ਕਰਨ ਦੇ ਨਹੀਂ ਹੈ ਨਹੀਂਗੇ ਪੈਸੇ, ਤੁਸੀਂ ਇੱਕ ਵਾਰੀ ਸਬਰ ਫਾਊਂਡੇਸ਼ਨ ਕੋਲੇ, ਤੁਸੀਂ ਮੈਂ ਕੰਟੈਕਟ ਵਗੈਰਾ ਸ਼ੇਅਰ ਕਰਦਾ ਰਹਿੰਦਾ ਵੀ ਤੁਸੀਂ ਇੱਕ ਵਾਰੀ ਗੱਲ ਕਰੋ, ਕਲਾਸਿਸ ਲਗਾਓ।
ਹਾਂਜੀ ਹਾਂਜੀ
ਕੋਈ ਬਾਉਂਡੇਸ਼ਨ ਨਹੀਂ ਵੀ ਤੁਸੀਂ ਕਲਾਸਾਂ 'ਚ ਨਹੀਂ ਸਮਝ ਆਉਂਦੀ ਤਾਂ ਤੁਹਾਨੂੰ ਕੋਈ ਪਨਿਸ਼ਮੈਂਟ ਮਿਲੂਗੀ। ਤੁਸੀਂ ਕੰਸਲਟ ਕਰ ਸਕਦੇ ਆ ਟੀਚਰਸ ਨਾਲ ਫ੍ਰੀ ਆਫ ਕਾਸਟ ਹੀ, ਤਾਂ ਆਪਣਾ ਕੋਈ ਲਾਸ ਨਹੀਂ ਗਾ ਸਰ। ਟਾਈਮ ਆਪਾਂ ਇਨਵੈਸਟ ਕਰ ਰਹੇ ਹਾਂ, ਜਿੱਥੇ 3 ਮਹੀਨੇ 'ਚ ਆਪਾਂ 12,000 15,000 ਸਿਰਫ ਕਾਂਸਟੇਬਲ ਵਗੈਰਾ ਦਾ ਐਗਜ਼ਾਮ ਹੋ ਗਿਆ, ਪਟਵਾਰੀ ਹੋ ਗਿਆ, ਇਹਨਾਂ ਲਈ ਪੇ ਕਰ ਰਹੇ ਹਾਂ, ਤਾਂ ਇੱਥੇ ਆਪਾਂ ਫ੍ਰੀ ਆਫ ਕਾਸਟ ਇੱਕ 1 ਮੰਥ 2 ਮੰਥ ਇਨਵੈਸਟ ਕਰਕੇ ਦੇਖ ਸਕਦੇ ਹਾਂ ਜੇ ਕੋਈ ਦਿੱਕਤ ਆਉਂਦੀ ਤਾਂ।
ਹਾਂਜੀ ਨਹੀਂ ਹਾਂਜੀ
ਬਾਕੀ ਸਰ ਮਤਲਬ ਇਹ ਚੀਜ਼ ਹੈਗੀ ਹੈ ਵੀ ਜਿੰਨੇ ਜ਼ਿਆਦਾ ਪੰਜਾਬ ਦੇ ਬੱਚਿਆਂ ਨੂੰ ਇਹ ਓਪਰਚੁਨਿਟੀ ਮਿਲੂਗੀ ਕਿ ਉਹ ਗੌਰਮੈਂਟ ਜੌਬ ਜਾਂ ਗੌਰਮੈਂਟ ਨਾ ਸਹੀ, ਆਪਦੇ ਆਪ ਨੂੰ ਥੋੜ੍ਹਾ ਜਿਹਾ ਪੁਸ਼ ਕਰਨ, ਆਪਦੀ ਨੌਲੇਜ ਨੂੰ ਥੋੜ੍ਹਾ ਵਧਾਉਣ, ਕੋਈ ਵੀ ਪ੍ਰਾਈਵੇਟ ਵੀ ਜੌਬ ਉਹ ਕਰ ਰਹੇ ਆ, ਭਾਵੇਂ ਪੰਜਾਬ 'ਚ ਕਰ ਰਹੇ ਆ, ਬਾਹਰ ਜਾਣ ਨਾਲੋਂ ਬੈਟਰ ਓਪਰਚੁਨਿਟੀ ਹੈ ਸਰ।
ਹਾਂਜੀ ਹਾਂਜੀ ਕਈ ਕਈ ਵਾਰੀ ਤੁਹਾਨੂੰ ਪਤਾ ਸਾਡੇ ਨੌਜਵਾਨ ਬਾਹਰ ਜਾ ਕੇ ਧੱਕੇ ਬਹੁਤ ਖਾਂਦੇ ਆ, ਤੇ ਅਸੀਂ ਵੀ ਚਾਹੁੰਦੇ ਵੀ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਇੱਦਾਂ ਦੀ ਓਪਰਚੁਨਿਟੀ ਮਿਲੇ। ਅਸੀਂ ਬੜੇ ਖੁਸ਼ ਹਾਂ ਵੀ ਤੁਸੀਂ ਤਰੱਕੀ ਕਰੀ ਜਾਂਦੇ ਆ, ਤੇ ਅਸੀਂ ਵੀ ਕਹਿੰਦੇ ਕਈ ਪਰਿਵਾਰ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਦਾ ਕੋਈ ਪਰਿਵਾਰ ਜਿੰਨਾ ਪੜ੍ਹਿਆ ਲਿਖਿਆ ਨੀਗਾ।
ਹਾਂਜੀ
ਉਹ ਪਰਿਵਾਰ ਦੇ ਇੱਕ ਬੰਦਾ ਜਾਂ ਇੱਕ ਕੁੜੀ ਜਾਂ ਮੁੰਡਾ ਜਿਹਦਾ ਹਾਈ ਲੈਵਲ ਤੇ ਪੜ੍ਹ ਜਾਣ ਤੇ ਅਫਸਰ ਬਣ ਜਾਣ, ਉਹ ਸਾਰਾ ਪਰਿਵਾਰ ਚੱਕ ਲੈਂਦੇ ਆ, ਫਿਰ ਗਰੀਬੀ ਵੀ ਦੂਰ ਹੋ ਜਾਂਦੀ ਆ।
ਹਾਂਜੀ ਸਰ।
ਇਹਦਾ ਫਿਰ ਫਾਇਦਾ ਸਾਰਿਆਂ ਨੂੰ ਹੁੰਦਾ, ਪੰਜਾਬ ਨੂੰ ਹੁੰਦਾ।
ਹਾਂਜੀ ਸਰ, ਉਹ ਤਾਂ ਹੈ ਸਰ, ਕਿਉਂਕਿ ਆਪਣੇ ਸਰ ਜਿਹੜਾ ਸਟੂਡੈਂਟ ਆ ਉਹਦੀ ਕੈਪੇਬਿਲਿਟੀ ਆਪਦੇ ਹੀ ਦੇਸ਼ 'ਚ ਆਪਦੀ ਹੀ ਜਗ੍ਹਾ ਤੇ ਇੱਕ ਯੂਜ਼ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ
ਅਦਰਵਾਈਜ਼ ਬਾਹਰ ਜਾਂਦੇ, ਬਾਹਰ ਜਾ ਕੇ ਉਹਨਾਂ ਨੂੰ ਕੋਈ ਸਕਿੱਲ ਬੇਸ ਵਰਕ ਮਿਲੂਗਾ ਜਾਂ ਫਿਰ ਉਹਨਾਂ ਨੂੰ ਲੇਬਰ ਕਰਨੀ ਪੈਣੀ ਆ। ਐਂ ਤਾਂ ਹੈ ਨਹੀਂ ਵੀ ਇੱਥੋਂ ਆਪਾਂ ਸਟੂਡੈਂਟ ਗਿਆ, ਉੱਥੇ ਜਾ ਕੇ ਉਹਨੂੰ ਕੋਈ ਵੀ ਇੱਕ ਚੰਗੀ ਗਵਰਨਮੈਂਟ ਜਾਂ ਕੋਈ ਵੀ ਇੱਕ ਬਹੁਤ ਵੱਡੀ ਪੋਸਟ ਮਿਲ ਜਾਊਗੀ।
ਬਿਲਕੁਲ।
ਉਹ 100 ਚੋਂ ਸਰ ਇੱਕ ਹੁੰਦਾ ਵੀ ਜਿਹਨੇ ਇੱਥੇ ਪਹਿਲਾਂ ਆਪਦੀ ਸਾਰੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕੁਛ ਵੀ ਕੰਪਲੀਟ ਕਰ ਲਿਆ, ਤਾਂ ਉਹਦਾ ਸਰ ਬਾਹਰ ਜਾਣ ਦਾ ਕੋਈ ਐਡਾ ਬੈਨੀਫਿਟ ਨਹੀਂ ਗਾ। ਤੁਸੀਂ 2 ਸਾਲ ਇੱਥੇ ਇਨਵੈਸਟ ਕਰੋ, ਤੁਹਾਨੂੰ ਕੋਈ ਨਾ ਕੋਈ ਗਵਰਨਮੈਂਟ ਜੌਬ ਤਾਂ ਮਿਲ ਹੀ ਜਾਊਗੀ ਕਿ ਤੁਸੀਂ ਆਪਦਾ ਰੋਟੀ ਖਾਣ ਜੋਗੇ ਹੋ ਜਾਓ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਬੜੇ ਖੁਸ਼ ਹਾਂ ਤੁਹਾਡੇ ਐਟੀਟਿਊਡ ਤੇ, ਜਿੱਦਾਂ ਤੁਹਾਡਾ ਲਾਈਫ ਤੇ ਆਊਟਲੁੱਕ, ਤੁਹਾਡਾ ਮਾਈਂਡਸੈਟ ਆ, ਇੱਦਾਂ ਪੋਜ਼ਿਟਿਵਿਟੀ ਦੇ ਨਾਲ ਹੋਰ ਪੋਜ਼ਿਟਿਵਿਟੀ ਫੈਲਦੀ ਆ।
Thank you sir.
ਸਾਨੂੰ ਬੜੀ ਖੁਸ਼ੀ ਆ ਭਈ ਤੁਹਾਡੇ ਪਰਿਵਾਰ ਤੁਹਾਨੂੰ ਸਪੋਰਟ ਕਰਦੇ, ਇੱਕ ਦੂਜੇ ਨੂੰ ਸਪੋਰਟ ਕਰਦੇ। ਮੈਂ ਇਹ ਵੀ ਬਿਲਕੁਲ ਸਮਝਦਾ ਭਈ ਤੁਹਾਡੇ ਵਰਗੇ ਜਦੋਂ ਤਰੱਕੀ ਕਰਦੇ, ਤੁਸੀਂ ਦੂਜਿਆਂ ਦੀ ਮਦਦ ਜ਼ਰੂਰ ਕਰੋਗੇ। ਸੋ ਸਾਡੀ ਜਿਵੇਂ ਅਸੀਂ ਵੀ ਧੰਨਵਾਦੀ ਹਾਂ, ਸਬਰ ਫਾਊਂਡੇਸ਼ਨ ਦੇ ਨਾਲ ਜੁੜੇ ਹੋਏ, ਸਾਨੂੰ ਬੜੀ ਖੁਸ਼ੀ ਆ ਤੇ ਭਾਈ ਜਸਪ੍ਰੀਤ ਸਿੰਘ ਜਲੰਧਰ ਹੋਣੀ ਤੇ ਸਬਰ ਫਾਊਂਡੇਸ਼ਨ ਚੰਗਾ ਕੰਮ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਸੰਗਤ ਨੂੰ ਕੋਈ ਆਖਰੀ ਮੈਸੇਜ ਦੇਣਾ ਚਾਹੁੰਦੇ ਸੰਗਤ ਨੂੰ ਦੁਨੀਆ ਦੇ ਵਿੱਚ?
ਸਰ ਮਤਲਬ ਮੈਂ ਜਿੰਨੇ ਵੀ ਸਟੂਡੈਂਟ ਜੇ ਕੋਈ ਤਿਆਰੀ ਕਰ ਰਿਹਾ ਸਰ, ਮੈਂ ਉਹਨਾਂ ਨੂੰ ਬਸ ਇੱਕ ਹੀ ਚੀਜ਼ ਕਹੂੰਗਾ ਵੀ ਪ੍ਰੀਪਰੇਸ਼ਨ ਕਰੋ। ਤੁਸੀਂ ਦੋ ਵਾਰੀ ਕਰੋਗੇ, ਤਿੰਨ ਵਾਰੀ ਕਰੋਗੇ ਨਾ, ਇੱਕ ਸਾਲ ਲੱਗੂ, 2 ਸਾਲ ਲੱਗਣਗੇ, 3 ਸਾਲ ਲੱਗਣਗੇ, ਤੁਹਾਡਾ ਕੰਪਲੀਟ ਹੋ ਜੂ। ਮੈਂ ਸਰ 2021 ਦੇ ਵਿੱਚ ਪਹਿਲਾ ਐਗਜ਼ਾਮ ਦਿੱਤਾ ਸੀਗਾ, ਉਹਦੇ 'ਚ ਮੇਰੇ ਹੈੱਡ ਕਾਂਸਟੇਬਲ ਦਾ ਐਗਜ਼ਾਮ ਮੈਂ ਕਲੀਅਰ ਕੀਤਾ ਸੀ।
ਉਹ ਐਗਜ਼ਾਮ ਕੈਂਸਲ ਹੋ ਗਿਆ ਸੀ, ਕਹਿੰਦੇ ਵੀ ਇਹਦੇ 'ਚ ਨਕਲ ਵੱਜ ਗਈ। 22 ਦੇ ਵਿੱਚ ਮੇਰੇ ਤੋਂ ਐਗਜ਼ਾਮ ਮੈਂ ਦਿੱਤੇ ਸੀਗੇ, ਪਰ ਮੇਰੇ ਤੋਂ ਥੋੜ੍ਹਾ ਮੈਡੀਕਲ ਐਮਰਜੈਂਸੀ ਕਰਕੇ ਮੇਰੇ ਤੋਂ ਐਗਜ਼ਾਮ ਉਵੇਂ ਨਹੀਂ ਦਿੱਤੇ ਗਏ। 23 'ਚ ਸਰ ਮੈਂ ਪਟਵਾਰੀ ਦਾ ਦਿੱਤਾ ਸੀ ਪਹਿਲਾਂ। ਪਟਵਾਰੀ ਦੇ ਵਿੱਚ ਮੇਰੇ ਕੋਲੇ ਮਤਲਬ ਆਫਲਾਈਨ ਸਰ ਐਗਜ਼ਾਮ ਨਹੀਂ ਦੇਣੇ ਆਉਂਦੇ ਸੀ ਮੈਨੂੰ, ਇੰਨੀ ਨਹੀਂ ਸੀਗੀ ਗਾਈਡੈਂਸ ਵਗੈਰਾ।
ਹਾਂਜੀ
ਉਹਦੇ 'ਚ ਮੈਂ 5 ਸਵਾਲ ਬਾਈ ਮਿਸਟੇਕ ਗਲਤ ਕਰਤੇ ਸੀਗੇ, ਸਹੀ ਕਰ ਰਹੇ ਸੀ ਪਰ ਉਹਨਾਂ ਦੇ ਮੈਂ ਆਪਸ਼ਨ ਗਲਤ ਟਿਕ ਕਰਤੀ ਸੀ, ਉੱਥੋਂ ਮੈਂ 5 ਨੰਬਰ ਤੋਂ ਰਹਿ ਗਿਆ ਸਰ। ਉਸ ਤੋਂ ਬਾਅਦ ਮੈਂ 2023 ਦਾ ਚੰਡੀਗੜ੍ਹ ਪੁਲਿਸ, ਪੰਜਾਬ ਪੁਲਿਸ ਕਲੀਅਰ ਕੀਤਾ, ਮੇਰੇ ਮੈਡੀਕਲ ਐਮਰਜੈਂਸੀ ਕਰਕੇ ਮੈਨੂੰ ਟਰਾਇਲ ਛੱਡਣੇ ਪਏ। ਫਿਰ 24 ਦੇ ਵਿੱਚ ਸਰ ਮੈਂ ਫੇਰ ਮਤਲਬ ਇੱਕ ਕਲੀਅਰ ਕੀਤਾ ਸੀਗਾ ਸੀਨੀਅਰ ਅਸਿਸਟੈਂਟ 'ਚ, ਮੇਰੇ ਨੰਬਰ ਕਾਫੀ ਚੰਗੇ ਸੀਗੇ, ਪਰ ਉਹ ਪੇਪਰ ਰੱਦ ਹੋ ਗਿਆ ਸੀਗਾ ਨਕਲ ਦੇ, ਮਤਲਬ ਕਹਿ ਰਹੇ ਸੀ ਸ਼ਾਇਦ ਨਕਲ ਵੱਜ ਗਈ ਜਾਂ ਕੁਛ ਹੋ ਗਿਆ।
ਹਾਂਜੀ ਹਾਂਜੀ
24 ਦੇ ਵਿੱਚ ਸਰ ਫੇਰ ਮੈਂ ਕਾਂਸਟੇਬਲ ਦਾ ਦਿੱਤਾ, ਫਿਰ ਮੈਂ ਉਹ ਕਲੀਅਰ ਕੀਤਾ। ਤਾਂ ਮਤਲਬ ਸਰ ਵੀ ਇੱਦਾਂ ਹੀ ਆ ਵੀ ਤੁਸੀਂ ਪਾਸ ਵੀ ਕਰੋਗੇ, ਟਰਾਇਲ 'ਚ ਰਹਿ ਜਾਓਗੇ ਜਾਂ ਦੂਜੀ ਟਰਮ 'ਚ ਰਹਿ ਜਾਓਗੇ, ਜੇ ਆਪਾਂ ਹੌਸਲਾ ਛੱਡ ਦਾਂਗੇ ਤਾਂ ਫਿਰ ਸਰ ਮਤਲਬ ਨਹੀਂ ਬਣਨਾ ਕੁਛ।
ਹਾਂਜੀ ਤੁਸੀਂ ਹੌਸਲਾ ਹੀ ਛੱਡਿਆ ਨਾ। ਉਹ ਮੈਂ ਕਹਿੰਦਾ ਤੁਹਾਡੇ ਜਿਹੜੀ ਐਟੀਟਿਊਡ ਬਹੁਤ ਪੋਜ਼ਿਟਿਵ ਆ, ਇੱਦਾਂ ਦੇ ਸਾਨੂੰ ਚਾਹੀਦੇ ਨੌਜਵਾਨ ਜਿਹੜੇ ਭਈ ਪੜ੍ਹਨ ਨੂੰ ਤੇਜ਼ ਆ, ਐਟੀਟਿਊਡ ਵੀ ਸਟਰੋਂਗ ਹੋਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਜ਼ਿੰਦਗੀ 'ਚ ਧੱਕੇ ਵੀ ਖਾਣੇ ਪੈਂਦੇ ਪਏ, ਇਹਦਾ ਮਤਲਬ ਵੀ ਡਿੱਗੀ ਜਾਓ, ਉੱਠੀ ਘੜੀ ਘੜੀ ਉੱਠ ਕੇ ਮੁੜ ਕੇ ਕੋਸ਼ਿਸ਼ ਕਰੋ।
ਹਾਂਜੀ ਸਰ। ਸਰ ਸਰ ਇਹ ਚੀਜ਼ ਮੈਂ ਜਤਨ ਸਰ ਨਾਲ ਵੀ ਸ਼ੇਅਰ ਕੀਤੀ ਸੀਗੀ ਤੇ ਵਿਸ਼ਾਲ ਸਰ ਨਾਲ ਵੀ ਕੀਤੀ ਸੀਗੀ। ਉਹਨਾਂ ਨੇ ਮਤਲਬ ਕਾਫੀ ਮੋਟੀਵੇਟ ਕੀਤਾ ਮੈਨੂੰ ਇਸ ਚੀਜ਼ ਲਈ ਵੀ ਚਲੋ ਠੀਕ ਹੈ, ਇੱਕ ਵਾਰੀ ਨਹੀਂ ਹੋਇਆ, ਦੋ ਵਾਰੀ ਨਹੀਂ ਹੋਇਆ। ਸਰ ਨੇ ਦੱਸਿਆ ਵੀ, ਵਿਸ਼ਾਲ ਸਰ ਨੇ ਵੀ ਦੱਸਿਆ ਵੀ ਕਹਿੰਦਾ ਜਦੋਂ ਮੈਂ ਪਹਿਲਾਂ ਸ਼ੁਰੂ ਤਿਆਰੀ ਕੀਤੀ ਸੀਗੀ, ਮੈਂ ਬਹੁਤ ਐਗਜ਼ਾਮ ਤੋਂ ਫੇਲ ਹੋਇਆ, ਫਿਰ ਮੈਂ ਉਹ ਐਗਜ਼ਾਮ ਟੌਪ ਵੀ ਕੀਤੇ ਜਿਨ੍ਹਾਂ 'ਚ ਮੈਂ ਫੇਲ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ
ਟਾਈਮ ਲੱਗਿਆ, 2 ਸਾਲ ਲੱਗੇ, 3 ਸਾਲ ਲੱਗੇ, ਬਸ ਤੁਸੀਂ ਪ੍ਰੈਪਰੇਸ਼ਨ ਨਾ ਛੱਡੋ, ਥੋੜ੍ਹਾ ਜਿਹਾ ਕੰਸਿਸਟੈਂਟ ਰਹੋ। ਜਿਹੜੀ ਚੀਜ਼ 'ਚ ਕਮੀ ਲੱਗਦੀ ਹੈ ਉਹਦੇ ਤੇ ਜ਼ਿਆਦਾ ਜ਼ੋਰ ਦੇ ਦਿਓ, ਜੋ ਸਟਰੋਂਗ ਆ ਉਹਨੂੰ ਟਾਈਮ ਘਟਾ ਦਿਓ, ਇਹੀ ਚੀਜ਼ ਸੀ ਸਰ।
ਬਿਲਕੁਲ। ਬਹੁਤ ਵਧੀਆ, ਬਹੁਤ ਵਧੀਆ। ਤੁਹਾਡਾ ਇੱਕ ਮੇਰੇ ਖਿਆਲ ਤੁਹਾਡੀ ਜਾਣਕਾਰੀ, ਤੁਹਾਡਾ ਦੋਸਤ ਹੈ ਧਰਮਪਾਲ ਸਿੰਘ, ਜਿਹਨੇ ਸਾਨੂੰ ਵੀ ਸਬਰ ਫਾਊਂਡੇਸ਼ਨ ਨਾਲ ਜੁੜ ਕੇ ਵੀ ਖਾਲਸਾ ਏਡ ਸਪੋਰਟ ਨਾਲ ਕੋਈ ਹੁਣ ਕਾਫੀ ਸੀਨੀਅਰ ਅਫਸਰ ਦੀ ਡਿਊਟੀ ਕਰ ਰਹੇ ਮੇਰੇ ਖਿਆਲ।
ਹਾਂਜੀ ਸਰ। ਹਾਂਜੀ ਸਰ, ਉਹ ADO ਲੱਗੇ, ਉਹਨਾਂ ਨੇ ਸਰ ਮੈਨੂੰ ਮਤਲਬ ਦੱਸਿਆ ਸੀਗਾ, ਉਹ ਮੇਰੇ ਤੋਂ ਪਹਿਲਾਂ ਇੱਥੇ ਜੁੜ ਗਏ ਸੀਗੇ। ਤੇ ਸਰ ਉਹਨਾਂ ਨੇ ਮੈਨੂੰ ਸਬਰ ਫਾਊਂਡੇਸ਼ਨ ਬਾਰੇ ਦੱਸਿਆ ਸੀ ਵੀ ਕਹਿੰਦੇ ਵੀ ਤੂੰ ਇੱਕ ਵਾਰੀ ਉੱਥੇ ਪ੍ਰੈਪਰੇਸ਼ਨ ਕਰ।
ਹਾਂਜੀ ਹਾਂਜੀ ਬਹੁਤ ਵਧੀਆ।
ਲੋਅਰ ਲੈਵਲ ਐਗਜ਼ਾਮ ਤਾਂ ਚਲੋ ਹੁੰਦੇ ਹੀ ਰਹਿੰਦੇ ਆ, ਵੀ ਹਾਈ ਲੈਵਲ ਬਾਰੇ ਨੌਲੇਜ ਮਿਲਦੀ ਸਰ, ਪਤਾ ਲੱਗਦਾ ਵੀ ਅਟੈਂਪਟ ਕਿਵੇਂ ਕਰਨੇ ਆ, ਟੈਸਟ ਕਿਵੇਂ ਦੇਣੇ ਆ। ਤਾਂ ਵੀ ਉਹਦੇ ਨਾਲ ਵੀ ਮੇਰਾ ਬਹੁਤ ਫਰਕ ਪਿਆ ਸਰ। ਵੀ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਉਹ ਤਾਂ ADO join ਕਰ ਹੀ ਚੁੱਕਿਆ ਹੁਣ, ਉਹਨਾਂ ਦੀ ਜੁਆਇਨਿੰਗ ਥੋੜੇ ਟਾਈਮ ਤੱਕ।
ਹਾਂਜੀ ਹਾਂ ਉਹਨਾਂ ਨੇ ਬਹੁਤ ਜਿੱਦਾਂ ਵੀ ਤਰੱਕੀ ਕੀਤੀ, ਤੁਸੀਂ ਵੀ ਉੱਦਾਂ ਹੀ ਕਰੋਗੇ ਮੇਰਾ ਖਿਆਲ।
ਹਾਂਜੀ ਹਾਂਜੀ ਸਰ।
ਇਹ ਤਾਂ ਜਦੋਂ ਤੁਹਾਡੀ ਜੋਬ ਮਿਲ ਗਈ ਤੁਹਾਨੂੰ ਫਿਰ ਅਸੀਂ ਇੰਟਰਵਿਊ ਕਰਾਂਗੇ। ਤੁਸੀਂ ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ ਨੂੰ ਅਸੀਂ ਅਰਦਾਸ ਕਰਦੇ ਵੀ ਤੁਸੀਂ ਸਕਸੈਸਫੁਲ ਤਰੱਕੀ ਕਰੋ, ਆਪਣੇ ਪਰਿਵਾਰ ਨੂੰ ਚੱਕੋ ਤੇ ਆਪਣੇ ਸਮਾਜ ਦੇ ਸਮਾਜਿਕ ਤੌਰ ਤੇ ਆਪਣੇ ਪਿੰਡਾਂ ਨੂੰ ਚੱਕੋ।
ਜ਼ਰੂਰ। Thank you sir.
ਤੁਹਾਡਾ ਬਹੁਤ ਧੰਨਵਾਦ ਜੀ।
Thank you sir, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ।